ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕਿਸਮਤ ਕਦੋਂ ਤੇ ਕਿਵੇਂ ਖੁੱਲ੍ਹ ਜਾਵੇ। ਕੁਝ ਐਸਾ ਹੀ ਵੇਖਣ ਨੂੰ ਮਿਲਿਆ ਹੈ ਮਾਡਲ ਤੇ ਐਕਟਰ Parul Gulati ਨਾਲ। ਛੋਟੀ ਉਮਰ ਵਿੱਚ ਪਾਰੁਲ ਫੇਸਬੁੱਕ ਤੇ ਆਪਣੀਆਂ ਫੋਟੋਆਂ ਅਪਲੋਡ ਕਰਦੀ ਸੀ ਤਾਂ ਇੱਕ ਐਡ ਕੰਪਨੀ ਨੇ ਪਾਰੁਲ ਦੀਆਂ ਫੋਟੋਆਂ ਨੂੰ ਵੇਖ ਕੇ ਉਸ ਨੂੰ ਐਡ ਫਿਲਮ ਆਫਰ ਕੀਤੀ। ਉਸਨੇ ਕਦੇ ਸੋਚਿਆ ਹੀ ਨਹੀਂ ਸੀ ਕਿ ਇੱਕ ਦਿਨ ਉਹ ਫਿਲਮ ਇੰਡਸਟਰੀ ਵਿੱਚ ਵੀ ਕਦਮ ਰੱਖੇਗੀ। ਪਾਰੁਲ ਅਜੇ ਪੜ੍ਹਾਈ ਕਰ ਹੀ ਰਹੀ ਸੀ ਤਾਂ ਉਸ ਨੂੰ ਇੱਕ ਪੰਜਾਬੀ ਫਿਲਮ ਬੁਰਰਾ ਦਾ ਆਫਰ ਆਇਆ। ਫਿਲਮ ਕਰਨ ਤੋਂ ਬਾਅਦ Parul Royal Academy of London ਵਿੱਚ ਐਕਟਿੰਗ ਸਿੱਖਣ ਲਈ ਗਈ। ਬਾਅਦ ਵਿੱਚ Parul Gulati ਨੂੰ ਕਈ ਪੰਜਾਬੀ ਫਿਲਮਾਂ ਵਿੱਚ ਆਪਣੀ ਅਦਾਕਾਰੀ ਵਿਖਾਉਣ ਦਾ ਮੌਕਾ ਮਿਲਿਆ, ਜਿਵੇਂ ਵਾਈਟ ਹਿੱਲ ਬੈਨਰ ਥੱਲੇ ਬਣੀ ਫਿਲਮ Romeo Ranjha ਅਤੇ Honey Singh ਦੀ Zorawar. ਹੁਣ ਇਹ ਅਦਾਕਾਰਾ ਟੀਵੀ ਸੀਰੀਅਲਸ ਅਤੇ ਵੈਬ ਸੀਰੀਜ਼ ਦੇ ਵਿੱਚ ਆਪਣੀ ਅਦਾਕਾਰੀ ਦਿਖਾ ਰਹੀ ਹੈ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।